ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਜਸ਼ਨਪ੍ਰੀਤ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਬਾਈ।
ਮੋਬਾਈਲ ਨੰਬਰ ਜੀ।
62805 81659 ਬਾਈ।
ਠੀਕ ਹੈ, ਅੱਜ ਆਪਾਂ ਦੋ ਬੈੜਾਂ ਦਿਖਾਵਾਂਗੇ ਨਾ।
ਹਾਂ ਬਾਈ।
ਪਹਿਲੇ ਨੰਬਰ ਜਿਹੜੀ ਬੈੜ ਆ ਗਈ, ਇਹ ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਪਲੂਣ ਸੂਈ ਵੀ ਆ, ਦੰਦੋਂ ਚਾਰ ਦੰਦ ਬੱਸੀ ਵਾਲੇ।
ਠੀਕ ਹੈ, ਦੁੱਧ ਆਪਾਂ ਚੋ ਕੇ ਦਿਖਾ ਦਾਂਗੇ ਇਹਦਾ।
ਹਾਂ ਹਾਂ ਬਾਈ, ਦੁੱਧ 14 ਲੀਟਰ ਜੀ।
ਲੈ ਪਹਿਲਾਂ ਚੋ ਕੇ ਦਿਖਾਓ ਇਹਨੂੰ। ਸੋ ਦੋਸਤੋ ਖਾਲੀ ਬਾਲਟੀ ਦੇਖ ਸਕਦੇ ਹੋ, ਘਰ ਦੇ ਚਵਾਈ ਸ਼ੁਰੂ ਹੋਈ। ਤੇ ਵੀਰੇ ਸੂਆ ਕਿਹੜਾ ਤੇ ਕਿੰਨੇ ਦਿਨ ਹੋਇਆ ਸੂਈ ਨੂੰ, ਦੰਦੋਂ ਕਿਵੇਂ ਆਏ?
ਦੰਦੋਂ ਬਾਈ ਚਾਰ ਦੰਦ ਆ।
ਠੀਕ ਹੈ,
ਇਹਨੂੰ ਮੈਂ ਕਿਹਾ ਸੂਈ ਨੂੰ ਹਫਤਾ ਹੋ ਗਿਆ ਬਾਈ, ਪਲੂਣ ਬੱਸੀ ਸੂਈ ਵੀ ਆ।
ਪਲੂਣ ਬੱਸੀ, ਮੂੰਹੋਂ ਚਾਰ ਦੰਦ ਆ, ਬੱਚਾ ਆ ਗਿਆ ਇਹਦੇ ਪਿੱਛੇ ਮੇਲ ਕਾਫ ਹਨਾ।
ਹਾਂ ਬਾਈ। ਹਾਂ ਬਾਈ, ਬੱਚਾ ਤੇ।
ਤੇ ਚਵਾਈ ਚੁਈ ਦੇ ਫਿਰ ਨਰਮ ਹੈ ਮੌਕੇ।
ਹਾਂ ਬਾਈ, ਆ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ।
ਠੀਕ ਹੈ, ਤੇ ਬਾਕੀ ਸਾਂਤ ਸੁਭਾਅ ਦੀ ਠੰਡੀ ਸੀਲ ਵਾਧੂ ਆ ਹਨਾ।
ਨਰਮ ਆ ਬਾਈ ਜਮਾ। ਹਾਂ, ਠੰਡੀ ਸੀਲ ਵਾਧੂ ਆ ਬਾਈ।
ਠੀਕ ਹੈ, ਕਿੰਨਾ ਕੁ ਅੰਦਾਜ਼ਾ ਹੈ ਦੁੱਧ ਲਈ ਫਿਰਦੇ ਹੁਣ ਇਹ?
ਇਹ ਥੱਲੇ ਹੈਗਾ ਜੀ 16 ਲੀਟਰ ਦੁੱਧ।
ਦੋ ਟਾਈਮ ਚਵਾ ਦਾਂਗੇ।
ਚਵਾ ਦਾਂਗੇ, ਚਵਾ ਦਾਂਗੇ ਬਾਈ, ਹਾਲੇ ਤਾਂ ਦਿਨ ਵੀ ਸੂਈ ਨੂੰ ਕੁਛ ਨਹੀਂ ਹੋਇਆ ਇਹਨੂੰ।
ਠੀਕ ਹੈ, ਚਵਾਈ ਚਾਹੇ ਮਸ਼ੀਨੀ ਕਰ ਲਓ ਚਾਹੇ ਹੱਥੀ ਜਿਵੇਂ ਮਰਜ਼ੀ ਕਰੀ ਚੱਲੋ।
ਹਾਂ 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 ਬਾਈ, ਕਿਵੇਂ ਮਰਜ਼ੀ ਕਰ ਲਿਓ, ਮਸ਼ੀਨੀ ਚਾਹੇ ਹੱਥੀ।
ਠੀਕ ਹੈ, ਸੋ ਚੋਣ ਚਵਾ ਦੇਖੋ ਜਿਵੇਂ ਕਿਹਾ ਵਾ, ਤੇ ਬਾਕੀ ਥਣ ਵੀ ਸੋਹਣਾ ਮੁੱਠੀ ਚ ਆਉਂਦਾ ਹਨਾ, ਕਿਸੇ ਪਾਸੇ ਵੀ ਲਿੱਸੀ ਨਾ ਵੀ ਨਹੀਂ।
ਹਾਂ ਬਾਈ। ਹੂੰ।
ਮੈਲਾ ਮੂਲਾ ਮਾਰ ਕੇ ਲਗਭਗ ਅੰਦਾਜ਼ਾ ਹੈ ਕਿੱਥੇ ਕੁ ਦੁੱਧ ਜਾਵੜੂ ਇਹਦਾ।
ਮੰਨ ਕੇ ਬਾਈ 20 ਤੋਂ ਪਾਰ ਪਾ ਦੂਗੀ।
ਇਹਨਾਂ ਨਾਲ ਵੀ 20 ਮੰਨ ਕੇ ਲੈ ਜਿਹੜਾ ਬੰਦਾ ਹਨਾ, ਦੁੱਧ ਦੇ 22 ਦੇ ਦੇ 23 ਦੇ ਦੇ, ਆਪਣੀ ਸੇਵਾ ਤੇ ਡਿਪੈਂਡ ਆ ਮੂਹਰਲੇ ਦੀ, ਪਰ ਦੁੱਧ 20 ਕਿਲੋ ਵਾਲਾ ਦਮ ਬੈਠ ਰੱਖਦੀ ਆ।
ਹੂੰ। ਹਾਂ ਹਾਂ ਬਾਈ, ਰੱਖਦੀ ਆ ਬਾਈ, ਬਾਕੀ ਬੈਠ ਦੀਂਦੀ ਆ।
ਠੀਕ ਹੈ, ਕੋਈ ਭੂਰ ਸਰਲਾ ਨਹੀਂ, ਆਪਾਂ ਸਾਰੀ ਚੋਗੀ ਦਿਖਾ ਦਿੰਦੇ ਆ।
ਨਾ ਨਾ। ਹਾਂ ਹਾਂ ਬਾਈ।
ਸੋ ਵੀਰੇ ਚਵਾਈ ਵਗੈਰਾ ਦੇਖੋ, ਮੋਟਾ ਮੋਟਾ ਚੋਣਾ ਜਮਾ ਸਾਫ ਸੁਥਰਾ, ਸ਼ਾਂਤ ਸੁਭਾਅ ਦੀ ਆ। ਪਹਿਲਾ ਸੂਆ ਸੂਈ ਵੀ ਆ, ਬੱਚਾ ਇਹਦੇ ਪਿੱਛੇ ਆ ਗਿਆ ਕਰਮ ਵਾਲੀ ਦੇ ਮੇਲ ਕਾਫ। ਥਾਂ ਫਿਰ ਚਾਰ ਇੱਕੋ ਜਿਹੇ ਜਾਵਾਂ ਇਹਦੇ।
ਹਾਂ ਬਾਈ,
ਵੈਸੇ ਮਸ਼ੀਨ ਲਾ ਕੇ ਦੇਖੇ ਕਲਾਈ ਨੇ ਆਪਾਂ
ਲਾ ਕੇ ਦੇਖੀ ਵੀ ਆ ਬਾਈ ਮਸ਼ੀਨ ਤੇ, ਵਧੀਆ ਬਾਈ, ਪੂਰੀ ਵਧੀਆ
ਮਸ਼ੀਨ ਲਵਾ ਲੈਂਦੀ ਆ। ਠੀਕ ਹੈ, ਮਸ਼ੀਨ ਵਗੈਰਾ ਲਾਉਂਦੀ ਆ। ਤੇ 7.5 8 ਲੀਟਰ ਕਹਿੰਦੇ ਆਪਾਂ 15 ਤੋਂ ਬਾਹਰ ਦੁੱਧ ਇਸ ਲਈ ਹੈਗਾ ਹਾਜ਼ਰ, 7.5 ਲੀਟਰ ਟਾਈਮ ਦਾ ਹਾਜ਼ਰ ਆ ਹਨਾ।
ਹੈਗਾ ਬਾਈ, ਹੈਗਾ। ਹਾਂ ਬਾਈ, ਬਾਕੀ ਵਾਲੇ ਬੱਸੀ ਆ, ਮੂੰਹ ਚਾਰ ਦੰਦ ਆ।
ਹਾਲੇ ਲਗਭਗ 20 ਦਿਨ ਦੁੱਧ ਵਧੂਗੀ ਹੋਰ।
ਹਾਂ, 20 ਦਿਨਾਂ ਦੇ ਪੀਕ ਲੈਵਲ ਤੇ ਜਾ ਵੜਦੀ।
ਸੋ ਪਲੂਣ ਪਸ਼ੂ ਦਾ ਆਪਾਂ ਨੂੰ ਪਤਾ ਹੈ ਵੀ ਮਹੀਨਾ ਦੁੱਧ ਤੇ ਆਉਂਦਾ ਲਾ ਆਉਂਦਾ।
ਹਾਂ।
ਪੌਣੀ ਬਾਲਟੀ ਮੂਹਰਲੇ ਥਾਂ ਠੋਕੀ ਕੱਲੇ।
ਹੂੰ।
ਉਹ ਦੇਖੋ ਲਗਭਗ ਮੇਰੇ ਹਿਸਾਬ ਨਾਲ 4 3.5 4 ਕਿਲੋ ਦੁੱਧ ਮੂਹਰਲੇ ਥਣਾਂ ਦਾ ਨਾ,
ਹੋਊਗਾ ਬਾਈ।
ਕੋਈ ਭੂਰ ਸਾਰ ਲਈ ਕੋਈ ਹੋਰ ਨਹੀਂ ਥਣ ਚੋਣ ਨਹੀਂ ਕੀ।
ਨਾ ਨਾ ਬਾਈ, ਇਹੀ ਤਾਂ ਗੱਲ ਹੈ।
ਤੇ ਬਾਕੀ ਲੇਵਾ ਵਗੈਰਾ ਦੇਖੋ ਜਮਾ ਸਾਫ ਸੁਥਰਾ ਫਿੱਟ ਫਾਟ ਲੇਵਾ ਪੂਰਾ ਫਿਟਿੰਗ ਵਾਲਾ ਜਮਾ।
ਫਿਕਸ ਜੇ ਆਰਡਰ ਦੀ ਵੈੜ ਆ ਕੋਈ ਆਏ
ਠੀਕ ਹੈ, ਲੇਵਾ ਫਿੱਟ ਫਾਟ ਕੋ ਬਾਹਰ ਟੁੱਟ ਮਾਰ ਲੇਵਾ ਹੀ ਰੱਖਦੀ ਹੈ ਨਾ।
ਨਾ ਨਾ ਬਾਈ, ਉਹ ਬਾਈ ਆਏ ਕਿੰਨੇ ਸੂਏ ਮਰਜੀ ਚੋਲੇ ਬੈੜ ਆਏ ਮੰਨ ਕੇ ਚੱਲ ਬਾਹਲਾ ਨਹੀਂ ਦਿਖਾਉਂਦੀ ਹੈਗੀ,
ਬਾਕੀ ਜਿਵੇਂ ਲੇਵਾ ਆਪਾਂ ਦੇਖੇ, ਠੀਕ ਹੈ, ਬਿਮਾਰੀ ਤੋਂ ਰਹਿਤ ਰਹੂ ਲੇਵਾ ਇਹ।
ਰਹਿਤ ਰਹੂਗਾ, ਮੇਨ ਗੱਲ ਆ ਜਿਹੜੀ।
ਦੁੱਧ ਵੀ ਚਿੱਟਾ ਜਮਾ ਹਨਾ, ਕੋਈ ਇਹ ਨਹੀਂ ਗੱਲ ਵੀ ਪੀਲਾ ਦੁੱਧ ਆ ਹਨਾ।
ਨਾ ਨਾ ਬਾਈ, ਚਿੱਟਾ
ਸੋ ਦੁੱਧ ਚੱਲੂਗੀ 21-22 ਕਿਲੋ ਦੇ ਬਾਅਦ ਦੁੱਧ ਸਿੱਟੂ ਚਿੱਟਾ ਚਿੱਟਾ ਜਮਾ ਮੱਝਾਂ ਨਾਲ ਦਾ। ਆ ਜਾਂਦਾ ਫਿਰ ਦੁੱਧ 8 ਕਿਲੋ ਲਾਸ ਪਾਸ ਇਹਦੇ।
ਹਾਂ ਬਾਈ, ਹਾਂ ਬਾਈ, ਇਹ ਚ ਪਾਇਆ ਜਾਂਦਾ ਦੁੱਧ ਇੰਨਾ ਕੁ।
ਤੇ ਮੁੱਲ ਆਪਾਂ ਇਹਦਾ ਬਹਿ ਦਾ ਕੀ ਰੱਖਿਆ?
ਇਹਦਾ ਮੁੱਲ ਬਾਈ ਯਾਰ 1.10 ਆ, ਮੈਂ ਕਿ ਲੈਣ ਦੇਣ ਵਾਲੀ ਗੱਲ ਹੀ ਆ, ਮਾੜਾ ਮੋਟਾ ਹੀ ਹੋਊਗਾ ਬਾਈ ਯਾਰ, ਮੁੱਲ ਬਹੁਤ ਜਾਇਜ਼ ਰੱਖਿਆ ਬੈੜ ਦਾ।
ਮਾਨ ਤਾਂ ਮਾੜਾ ਮੋਟਾ ਹੋ ਜਾਊਗਾ।
ਹਾਂ ਦੁੱਧ ਤੇ ਬੈੜ ਜਦੋਂ ਜਾ ਵੜੀ ਫਿਰ ਤਾਂ ਗੱਲਾਂ ਹੋਰ ਹੀ ਹੋਣਗੀਆਂ ਬੈੜ ਦੀਆਂ।
ਰੱਖ ਦੀ ਬਾਲਟੀ ਜਮਾ ਹਨਾ। ਸੋ ਵੀਰੋ ਬਾਲਟੀ ਦੇਖੋ ਇੱਕ ਜਮਾ ਕਰਮਾਂ ਨੇ ਭਰਤੀ, ਮੈਂ ਹਨਾ 1.5 2 ਕਿਲੋ ਦੁੱਧ ਦੂਜੀ ਬਾਲਟੀ ਕੱਢ ਦੂ ਹਨਾ।
ਹਾਂ, ਇੰਨਾ ਕੱਢ ਸਕਦੀ ਬਾਈ।
ਵੀ 15 ਕਿਲੋ ਮੰਨ ਕੇ ਬੰਦਾ ਜਿਹੜਾ ਮਰਜ਼ੀ ਆ ਜੇ, ਪਰ ਦੁੱਧ 15 ਤੋਂ ਬਾਹਰ ਨਿਬੜੂਗਾ ਜਮਾ।
ਹਾਂ ਬਈ, ਨਿਬੜੂਗਾ, ਤੁਹਾਡੇ ਸਾਹਮਣੇ ਹੀ ਆ ਬਾਕੀ।
ਠੀਕ ਹੈ। ਤੇ ਇਹ ਕਰੀ ਨਾ ਚਵਾਈ ਇਹਦੀ ਬੈਠ ਦੀ, ਆਪਾਂ ਗੱਲ ਕਰ ਦੂਜੀ ਵਾਰ ਆ ਜਾ। ਉਹ ਕਿਹੜਾ ਸੂਆ ਸੂਈ ਵੀ ਆ? ਕੈ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਬਾਈ ਹਫਤਾ ਹੋ ਗਿਆ ਸੂਈ ਨੂੰ।
ਹਫਤਾ ਹੋ ਗਿਆ ਸੂਈ ਨੂੰ, ਤੇ ਸੂਆ ਸੂਈ ਵੀ ਆ ਦੂਜਾ ਸੂਆ, 6 ਦੰਦ।
ਦੂਜਾ। ਹਾਂ, ਦੰਦੋਂ ਛੇ ਦੰਦ ਦਾ ਜਵਾਨ ਆ ਬਾਈ। ਹਾਂ,
ਤੇ ਦੁੱਧ ਕਿੰਨਾ ਕਹਿੰਦੇ ਥੱਲੇ?
ਇਹਦੇ ਥੱਲੇ 12 ਲੀਟਰ ਬਾਈ ਨਿਬੜੂਗਾ, ਨਿਬੜੂਗਾ ਬਾਈ।
12 ਲੀਟਰ ਜਮਾ ਨਿਬੜੂਗਾ। ਠੀਕ ਹੈ। ਤੇ ਚੋਣ ਚਵਾ ਦੀ ਇੱਕ ਨੰਬਰ ਆ।
ਇਹ ਇੱਕ ਨੰਬਰ ਹੋਊ ਬਾਈ।
ਠੀਕ ਹੈ। ਇਹਦਾ ਰੇਟ ਆਪਾਂ ਕੀ ਰੱਖਿਆ?
ਇਹਦਾ ਮੁੱਲ ਬਾਈ 65,000 ਰੁਪਈਆ, ਮਾਨਤਾਨ ਕਰ ਦਾਂਗੇ ਬਾਈ।
ਮਾਨਤਾਨ ਹੋ ਜਾਊਗਾ। ਕਿੰਨਾ ਦੁੱਧ ਮੰਨ ਕੇ ਲੈ ਲੇ ਬੰਦਾ ਇਹਨੂੰ?
ਇਹ ਬਾਈ ਪਾਈ ਦਊਗੀ 16 17, 16 17 ਬਸ।
ਵੀ 16 ਕਿਲੋ ਦੁੱਧ ਮੰਨ ਕੇ 65,000 ਚ ਮਾਨਤਾਨ ਆਪਾਂ ਮੌਕੇ ਤੇ ਕਰ ਦਾਂਗੇ।
ਹਾਂ, ਕਰ ਦਾਂਗੇ ਬਾਈ, ਕਰ।
ਤੇ ਇਹਦਾ ਦੁੱਧ ਜਿਹੜਾ ਮਰਜ਼ੀ ਬੰਦਾ 100 ਲੀਟਰ ਮੰਨ ਕੇ ਹੁਣ ਆ ਜਾਏ ਇਸ ਤਿਆਰੀ ਵਾਲਾ।
ਹਾਂ ਹਾਂ ਬਾਈ, ਆ ਜਾ।
ਤੋਰ ਦੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਤੇ ਤੋਰਾ ਵਗੈਰਾ ਦੇਖ ਸਕਦੇ। ਚਵਾਈ ਵੀਰੇ ਆਪਾਂ ਇਹਦੀ ਕਰਤੀ ਕਰਨੀ ਆ ਹੁਣ।
ਕਰਨੀ ਆ ਬਾਈ ਯਾਰ ਇਹਦੀ ਹਲੇ ਚ ਬਾਈ।
ਠੀਕ ਹੈ, ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹਜੇ ਕਰਨੀ ਆ ਹਨਾ।
ਹਾਂ ਬਾਈ।
65 ਦੇ ਵਿੱਚੋਂ ਮਾਨਤਾਨ ਹੋ ਜੂ ਤੇ ਦੁੱਧ ਇਹ ਵੀ ਦੋ ਟਾਈਮ ਚਵਾ ਕੇ ਦੇ ਦਾਂਗੇ।
ਹਾਂ ਹਾਂ ਬਾਈ, ਚਵਾ ਕੇ ਦੇਵਾਂਗੇ ਬਾਈ, 12 ਲੀਟਰ ਨਿਬੜੂਗਾ।
ਸਹੀ ਕਿੰਨਾ ਨਿਬੜੂ ਹੁਣ? 6 ਲੀਟਰ ਟਾਈਮ ਦਾ ਦੁੱਧ ਹਾਜ਼ਰ ਆ ਜਮਾ। ਸੋ 12 ਲੀਟਰ ਦੁੱਧ ਮੈਨ ਵਾਲੇ ਥੱਲੇ ਹਾਜ਼ਰ ਆ, ਮੁੱਲ 65,000 ਆ, ਮਾਨਤਾਨ ਇਹਦੇ ਵਿੱਚੋਂ ਥੋੜਾ ਬਹੁਤਾ ਹੋ ਜਾਊਗਾ।
ਹਾਜ਼ਰਾ ਬਾਈ, ਹਾਜ਼ਰ
ਸੋ ਆਹ ਦੇਖੋ ਇਹਨੇ ਵੀ ਬਾਲਟੀ ਉੱਤੋਂ ਦੀ ਕੱਢਤੀ ਇੱਕ, ਠੰਡਾ ਕਰਕੇ 8 ਲੀਟਰ ਟਾਈਮ ਦਾ ਮੈਨ ਵਾਲਾ ਹਾਜ਼ਰ ਆ ਜਮਾ ਹਨਾ।
ਹਾਜ਼ਰਾ ਹਾਜ਼ਰਾ ਬਾਈ।
ਸੋ ਪਿੰਡ ਭਦੌੜ ਬਾਬਾ ਭਾਨ ਸਿੰਘ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਰਹਿ ਗਏ ਭੁੱਲਰ ਡੈਰੀ ਫਾਰਮ, ਇੱਥੇ ਪਹੁੰਚੋ। ਦੋਨਾਂ ਗਾਵਾਂ ਚੋਂ ਕੋਈ ਵੀ ਗਾਂ ਤੁਹਾਡੇ ਪਸੰਦ ਹੋਵੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।